ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਸਰਕਾਰਾਂ ਤੇ ਨਾ ਝਾਕ ਕਰੋ, ਸਰਕਾਰਾਂ ਤੇ ਨਾ ਝਾਕ ਕਰੋ।
ਬੀਬੀ ਸਾਹੋਕੇ। ਵੀਰੇ। ਮਾੜਾ ਜਿਹਾ ਤਾਰਾ ਖੁੱਲ੍ਹਾ ਕਰ ਦੇ।
ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਮੈਂ ਜਗਤਾਰ ਸਿੰਘ ਮੱਦੋਕੇ ਬਲਾਕ ਪ੍ਰਧਾਨ, ਸਾਡੀ ਸਾਰੀ ਟੀਮ, ਮਤਲਬ ਸਵਾਲ ਜਵਾਬ ਅਸੀਂ ਤੁਹਾਡੇ ਨਾਲ ਕਰਨੇ ਆ ਪੂਰੀ ਸ਼ਾਂਤਮਈ ਨਾਲ, ਕੋਈ ਇਹ
ਮਾੜਾ ਜਿਹਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂਜੀ ਤੇ ਚਲੋ ਪ੍ਰਧਾਨ ਜੀ ਕਰੋ।
ਤੁਹਾਡਾ ਹੱਕ ਹੈ। ਸਭ ਤੋਂ ਪਹਿਲਾ ਸਵਾਲ ਤਾਂ ਸਾਡਾ ਇਹ ਹੈ ਜੀ, ਅਸੀਂ ਪਿਛਲੀ ਵਾਰ ਮੁਹੰਮਦ ਸਦੀਕ ਜੀ ਬਣਾ ਕੇ ਐਮਪੀ ਤੋਂ ਭੇਜੇ ਆ, ਉਹਨਾਂ ਨੇ ਸਾਡਾ ਪਿੰਡ ਵੀ ਨਹੀਂ ਦੇਖਿਆ। ਸਾਡੀ ਗੱਲ ਤਾਂ ਜਿਹੜੀ ਸੁਣਨ ਦੀ ਉਹ ਬਹੁਤ ਦੂਰ ਦੀ ਗੱਲ ਆ। ਇਹਦੇ ਤੇ ਸਾਡੀ ਬੇਨਤੀ ਹੈ ਵੀ ਜੇ ਤੁਸੀਂ ਜਿੱਤ ਜਾਂਦੇ ਹੋ ਤੇ ਤੁਸੀਂ ਸਾਡੇ ਜਿਸ ਤਰ੍ਹਾਂ ਅੱਜ ਮਿਲੇ ਹੋ, ਐਸੇ ਤਰ੍ਹਾਂ ਹੀ ਮਿਲਦੇ ਰਹੋਗੇ ਜਾਂ ਸਾਨੂੰ ਵੀ ਫਿਰ ਉਹ ਉਡੀਕ ਹੀ ਕਰਨੀ ਪਊ 5 ਸਾਲ?
ਵਾਹਿਗੁਰੂ ਅੱਗੇ ਹੱਥ ਜੋੜ ਕੇ ਕਹਿੰਨੀ ਆ, ਸੇਵਾ ਦਾ ਮੌਕਾ ਦਓਗੇ ਔਰ ਤੁਹਾਨੂੰ ਆਪੇ ਪਤਾ ਲੱਗ ਜੂ। ਅੱਜ ਪਹਿਲੀ ਵਾਰ ਨਹੀਂ ਆਈ ਮਾਛੀਕੇ, ਬਹੁਤ ਅਸੀਂ ਦੁੱਖ ਦੇ ਸੁੱਖ ਦੇ ਵੀ ਆਉਂਦੇ ਰਹੇ ਹਾਂ। ਔਰ ਜਿਹੜੀ ਮੇਰੀ ਸੇਵਾ ਲੱਗੀ ਸੀ 5 ਸਾਲ ਜਦੋਂ ਮੈਂ ਚੇਅਰਪਰਸਨ ਨਿਭਾਈ ਹੈ, ਮੈਂ ਉਦੋਂ ਵੀ ਇਸ ਪਿੰਡ ਦਾ ਧਿਆਨ ਰੱਖਦੀ ਸੀ ਔਰ ਹੁਣ ਵੀ ਰੱਖੂੰਗੀ, ਆਪਣੇ ਭਰਾਵਾਂ ਦੇ ਨਾਲ ਖੜੂੰਗੀ।
ਜੀ, ਸਾਡਾ ਦੂਜਾ ਸਵਾਲ ਇਹ ਹੈਗਾ ਜੀ, ਜੇ ਸਰਕਾਰ ਆਉਂਦੀ ਆ, ਜਿਹੜੇ ਸਾਡੇ ਬੰਦੀ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਜਾਂ ਜਿਹੜੇ NSA ਲਾ ਕੇ ਝੂਠੇ ਪਰਚੇ ਪਾ ਕੇ ਸਾਡੇ ਨੌਜਵਾਨ ਜੇਲ੍ਹਾਂ 'ਚ ਬੰਦ ਆ, ਕੀ ਉਹ ਬਾਹਰ ਆਉਣੇ ਚਾਹੀਦੇ ਆ ਜਾਂ ਨਹੀਂ?
ਜ਼ਰੂਰ ਜੀ, ਨੌਜਵਾਨ ਬੱਚੇ ਆ, ਮਾਵਾਂ ਦੇ ਪੁੱਤ ਹੈ ਔਰ ਉਹ ਸਾਡੇ ਸਮਾਜ 'ਚ ਆਉਣਗੇ ਔਰ ਆਪਣੇ ਸਮਾਜ 'ਚ ਸਿਰ ਉੱਚਾ ਕਰਕੇ ਜੀਣਗੇ ਔਰ ਮੈਂ ਸਪੋਰਟ 'ਚ ਖੜੀ ਹਾਂ ਜੀ ਤੁਹਾਡੇ ਨਾਲ।
ਜੀ, ਅਗਲਾ ਸਵਾਲ ਸਾਡਾ ਇਹ ਹੈ ਜੀ, ਜਿਹੜੇ ਬਾਰਡਰਾਂ ਤੇ ਸਾਡੇ ਕਿਸਾਨ ਮਜ਼ਦੂਰ ਹਲਕਾ ਨਿਹਾਲ ਸਿੰਘ ਵਾਲੇ ਦੇ ਜ਼ਖਮੀ ਹੋਏ ਆ, ਬਾਰਡਰਾਂ ਤੇ ਤੁਹਾਡੇ ਸਾਹਮਣੇ ਜਿਹੜਾ ਉਹ ਮੋਰਚਾ ਲੱਗਾ, ਗੋਲੀਆਂ ਚੱਲੀਆਂ, ਤੁਸੀਂ ਸਾਡੇ ਜਿਹੜੇ ਉਹ ਕਿਸਾਨ ਮਜ਼ਦੂਰ ਜ਼ਖਮੀ ਹੋਏ ਆ, ਜਿਨ੍ਹਾਂ ਦੇ ਤੁਸੀਂ ਘਰ ਗਏ ਹੋ, ਪਲੀਜ਼ ਤੁਸੀਂ ਉਹਨਾਂ ਦਾ ਕੋਈ ਨਾਮ ਤੇ ਪਿੰਡ ਦੱਸ ਸਕਦੇ ਹੋ?
ਤਾਂ ਪਿੰਡ ਤਾਂ ਹੁਣ ਮੈਂ ਨਾਮ ਵੀ ਨਹੀਂ ਦੱਸ ਸਕਦੀ, ਪਰ ਮੈਨੂੰ ਇੰਨਾ ਪਤਾ ਵੀ ਸਾਡਾ 700 ਕਿਸਾਨ ਉੱਥੇ ਸ਼ਹੀਦ ਹੋਇਆ। ਦੇਖੋ, ਜਿਹੜਾ ਬੰਦਾ ਆਇਆ ਜ਼ਿੰਦਗੀ 'ਚ, ਉਹਨੇ ਦੁਬਾਰਾ ਤਾਂ ਆਉਣਾ ਨਹੀਂਗਾ। ਔਰ ਸਰਕਾਰਾਂ ਨੂੰ ਚਾਹੀਦਾ ਸੀਗਾ ਵੀ ਤੁਸੀਂ ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਕੁਛ ਨਾ ਕੁਛ ਸਹੂਲਤ ਦਿਓ ਤਾਂ ਜੋ ਆਪਣਾ ਉਹ ਗੁਜ਼ਾਰਾ ਕਰ ਸਕਣ, ਕਿਉਂਕਿ ਜਿਹੜਾ ਬੰਦਾ ਹੁੰਦਾ ਉਹੀ ਰੋਟੀ ਰੋਜੀ ਦਾ ਸਾਧਨ ਹੁੰਦਾ, ਆਪਣੇ ਪਰਿਵਾਰ ਨੂੰ ਪਾਲਦਾ। ਜਦੋਂ ਬੰਦਾ ਦੁਨੀਆ ਤੋਂ ਚਲਾ ਜਾਂਦਾ ਤਾਂ ਉਹਦਾ ਪਰਿਵਾਰ ਪਿੱਛੇ ਉਹਨਾਂ ਨੂੰ ਪਤਾ ਜਿਹੜੇ ਦੁੱਖ ਤਕਲੀਫ ਭੁਗਤਦੇ ਆ ਔਰ ਸਮਾਜ 'ਚ ਉਹਨਾਂ ਉਹ ਵਿਚਾਰੇ, ਮੈਨੂੰ ਪਤਾ ਹੈ, ਕਿਉਂਕਿ ਇਹ ਕਿਸਾਨ ਮਜ਼ਦੂਰ ਤਾਂ ਹੈਗੇ, ਜਦੋਂ ਗਰੀਬ ਪਰਿਵਾਰ ਦਾ ਬੰਦਾ ਵੀ ਜਿਹਦੀ ਰੋਟੀ ਰੋਜੀ ਚਲੀ ਜਾਂਦੀ ਨਾ, ਉਹ ਵੀ ਇਹਨਾਂ ਮੁਸ਼ਕਲਾਂ ਵਿੱਚੋਂ ਦੀ ਲੰਘਦਾ। ਔਰ ਇਹ ਸਾਡੇ ਕਿਸਾਨ ਹੈ ਜਿਹੜੇ ਸ਼ਹੀਦ ਹੋਏ ਆ, ਇਹਨਾਂ ਵਾਸਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਉਹਨਾਂ ਨੂੰ ਆਪਣੇ ਨਿਵਾਸ ਸਥਾਨ ਵਿੱਚ ਸਥਾਨ ਦੇਵੇ ਔਰ ਅਸੀਂ ਉਹਨਾਂ ਭੈਣ ਭਰਾਵਾਂ ਦੇ ਨਾਲ ਖੜੇ ਉਹਨਾਂ ਦੀ ਆਵਾਜ਼ ਬਣਾਂਗੇ।
ਜੀ ਜੀ, ਸਾਡੀ ਇੱਕ ਅਗਲਾ ਸਵਾਲ ਹੈ, ਜਿਹੜੇ ਕਿਸਾਨ ਮਜ਼ਦੂਰ ਹੱਕੀ ਮੰਗਾਂ ਦੇ ਲਈ ਬਾਰਡਰਾਂ ਤੇ ਲੜ ਰਹੇ ਆ, ਕੀ ਉਹ ਗਲਤ ਆ ਜਾਂ ਸਹੀ ਹੈ?
ਸਹੀ ਹੈ, ਉਹ ਸਾਡੇ ਵਾਸਤੇ ਲੜਾਈ ਕਰ ਰਹੇ, ਉਹ ਆਪਣੇ ਵਾਸਤੇ ਨਹੀਂ ਇਕੱਲੇ ਲੜਦੇ, ਉਹ ਸਾਡੀ ਕਿਸਾਨੀ ਬਚਾਉਣ ਵਾਸਤੇ, ਸਾਡੇ ਪੰਜਾਬ ਸੂਬੇ ਨੂੰ, ਕਿਉਂਕਿ ਇਹ ਜਿਹੜਾ ਸਾਡਾ ਸੂਬਾ ਹੈ ਖੇਤੀ ਪ੍ਰਧਾਨ ਸੂਬਾ ਹੈ। ਅਗਰ ਕਿਸਾਨ ਹੀ ਉੱਥੇ ਇਸ ਤਰ੍ਹਾਂ ਰੁਲੂਗਾ ਤੇ ਅਸੀਂ ਰੋਟੀ ਕਿੱਥੋਂ ਖਾਵਾਂਗੇ? ਸਾਡਾ ਅੰਨਦਾਤਾ ਹੈ ਜੀ ਕਿਸਾਨ।
ਜੇਕਰ ਤੁਹਾਡੀ ਸਰਕਾਰ ਆਉਂਦੀ ਆ, ਜਿਹੜੇ ਕਿਸਾਨ ਮਜ਼ਦੂਰ ਹੱਕੀ ਮੰਗਾਂ ਦੇ ਲਈ ਬਾਰਡਰਾਂ ਤੇ ਬੈਠੇ ਲੜ ਰਹੇ ਆ, ਤੇ ਕੀ ਉਹ ਤੁਹਾਡੀ ਸਰਕਾਰ ਉਹ ਜਿਹੜੀਆਂ ਸਾਡੀਆਂ ਹੱਕੀ ਮੰਗਾਂ 12 ਮੰਗਾਂ ਸਾਡੀਆਂ ਲਿਖੀਆਂ ਵੀ ਹੋਈਆਂ, ਤੇ ਜੇ ਜਿਹੜਾ ਸਾਡਾ ਸ਼ੁਭਕਰਨ ਜਿਹੜਾ ਸ਼ਹੀਦ ਆ, ਕੀ ਇਹਨੂੰ ਇਨਸਾਫ ਮਿਲੇਗਾ? ਸਾਡੀਆਂ ਮੰਗਾਂ ਪੂਰੀਆਂ ਹੋਣਗੀਆਂ ਤੁਹਾਡੀ ਸਰਕਾਰ ਆਉਣ ਤੇ?
ਕੋਸ਼ਿਸ਼ ਕਰਾਂਗੇ ਜੀ, ਕਿਉਂਕਿ ਇਹ ਜਿਹੜਾ ਬੱਚਾ ਸ਼ਹੀਦ ਹੋਇਆ, ਉੱਥੇ ਗੋਲੀ ਵੱਜੀ ਹੈ, ਦੇਖੋ ਤਿੰਨ ਭੈਣਾਂ ਦਾ ਭਰਾ ਸੀ, ਉਹਦੀ ਮਾਂ ਅੱਜ ਤੜਫਦੀ ਫਿਰਦੀ ਹੈ, ਮਾਂ ਨੂੰ ਹੀ ਦੁੱਖ ਹੁੰਦਾ। ਮੈਂ ਵੀ ਇੱਕ ਮਾਂ ਹਾਂ, ਮੈਨੂੰ ਵੀ ਪਤਾ ਹੈ ਜਦੋਂ ਬੱਚਾ, ਨੌਜਵਾਨ ਬੱਚਾ ਮਾਂ ਦੀਆਂ ਅੱਖਾਂ ਸਾਹਮਣੇ ਜਾਂਦਾ ਤਾਂ ਉਹਦਾ ਹਾਲ ਕੀ ਹੁੰਦਾ। ਔਰ ਅਸੀਂ ਪੂਰੀ ਤੁਹਾਡੇ ਨਾਲ ਤੁਹਾਡਾ ਸਾਥ ਦੇਵਾਂਗੇ ਔਰ ਮੁੱਦਾ ਵੀ ਉਠਾਵਾਂਗੇ।
ਅਗਲਾ ਸਾਡਾ ਸਵਾਲ ਇਹ ਹੈ, ਜੇ ਤੁਹਾਡੀ ਸਰਕਾਰ ਆਉਂਦੀ ਹੈ ਤਾਂ ਭਾਰਤ ਜਿਹੜਾ ਹੈਗਾ WTO ਤੋਂ ਬਾਹਰ ਆਵੇਗਾ?
ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਜਿਹੜੀਆਂ ਵੀ ਤੁਹਾਡੀਆਂ ਮੰਗਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ 7 ਵਜੇ।
ਜੇ ਤੁਹਾਡੀ ਸਰਕਾਰ ਆਉਂਦੀ ਹੈ ਤਾਂ ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਅਜੇ ਮਿਸ਼ਰਾ ਤੇ ਅਸੀਸ ਮਿਸ਼ਰਾ ਨੇ ਸਾਡੇ ਕਿਸਾਨ ਸ਼ਾਂਤਮਈ ਧਰਨਾ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਸੀ, ਗੱਡੀਆਂ ਚੜਾ ਕੇ ਜਿਹੜਾ ਉਹਨਾਂ ਦਾ ਸ਼ਹੀਦ ਕੀਤਾ, ਕੀ ਉਹਨਾਂ ਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਸੁੱਟੋਗੇ?
ਕੋਸ਼ਿਸ਼ ਕਰਾਂਗੇ ਜੀ, ਸਰਕਾਰ ਦੇ ਅਸੀਂ ਉੱਥੇ ਇਹ ਚੀਜ਼ਾਂ ਰੱਖਾਂਗੇ ਲੋਕ ਸਭਾ 'ਚ ਜਾ ਕੇ ਵੀ ਜਿਹੜੇ ਸਾਡੇ ਬੈਠੇ ਕਿਸਾਨਾਂ ਤੇ ਉਹਨਾਂ ਨੇ ਗੱਡੀਆਂ ਚੜ੍ਹਾ ਦੀਆਂ, ਉਹਨਾਂ ਦੀ ਕੀ ਗਲਤੀ ਸੀ, ਕਿਉਂ ਚੜ੍ਹਾਈਆਂ ਔਰ ਇਨਸਾਫ ਕਿਉਂ ਨਹੀਂ ਦਿੱਤਾ ਗਿਆ।
ਅਗਲਾ ਸਾਡਾ ਸਵਾਲ ਹੈਗਾ ਜੀ, ਕਾਂਗਰਸ ਦੀ ਸਰਕਾਰ ਤੇ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਚੁੱਕੀ ਸੀ ਕਿ ਜਿਹੜਾ ਹੈਗਾ ਨਸ਼ਾ ਵੀ ਬੰਦ ਹੋਊਗਾ, ਜਿਹੜੇ ਬੇਅਦਬੀ ਦੇ ਦੋਸ਼ੀ ਆ ਉਹਨਾਂ ਨੂੰ ਵੀ ਸਜ਼ਾਵਾਂ ਦਿੱਤੀਆਂ ਜਾਣਗੀਆਂ, ਪਰ ਨਾ ਤਾਂ ਨਸ਼ਾ ਬੰਦ ਹੋਇਆ ਤੇ ਨਾ ਹੀ ਉਹਨਾਂ ਨੂੰ ਜਿਹੜੀਆਂ ਉਹ ਬਣਦੀਆਂ ਸਜ਼ਾਵਾਂ ਦਿੱਤੀਆਂ ਗਈਆਂ। ਉਹ ਤੇ ਤੁਸੀਂ ਇਹ ਕਰੋਗੇ ਫਿਰ?
ਦੇਖੋ ਜੀ, ਉਹਨਾਂ ਨੂੰ ਸਜ਼ਾ ਮਿਲ ਚੁੱਕੀ ਹੈ। ਸਜ਼ਾ ਹੀ ਹੁੰਦੀ ਹੈ ਜਦੋਂ ਬੰਦੇ ਨੂੰ ਤਖਤ ਤੋਂ ਲਾਹਿਆ ਜਾਵੇ। ਇਹ ਵਾਹਿਗੁਰੂ ਨੇ ਉਹਨਾਂ ਨੂੰ ਸਜ਼ਾ ਦੇ ਦਿੱਤੀ ਹੈ। ਇਹ ਤੋਂ ਵੱਧ ਤਾਂ ਆਪਾਂ ਵਾਹਿਗੁਰੂ ਤੇ ਭਰੋਸਾ ਕਰਦੇ ਹਾਂ, ਇਹ ਤੋਂ ਵੱਧ ਹੋਰ ਕੋਈ ਬੰਦਾ ਕੀ ਉਹਨੂੰ ਸਜ਼ਾ ਮਿਲੇਗੀ? ਜਦੋਂ ਬੰਦੇ ਨੂੰ ਆ ਮਿੱਟੀ ਹੋਇਆ ਪਿਆ ਅੱਜ ਬੈਠਾ ਕੋਈ ਕੁਛ ਤਾਂ ਨਹੀਂ।
ਜੇਕਰ ਤੁਸੀਂ ਜਿੱਤ ਜਾਂਦੇ ਹੋ, ਤੁਸੀਂ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਨਾਲ ਖੜੋਗੇ ਜਾਂ ਕਾਰਪੋਰੇਟ ਘਰਾਣਿਆਂ?
ਮੈਂ ਤਾਂ ਆਪ ਗਰੀਬ ਪਰਿਵਾਰ ਦੀ ਬੱਚੀ ਹਾਂ, ਮੈਂ ਤਾਂ ਆਪਣੇ ਭੈਣ ਭਰਾਵਾਂ ਦਾ ਹੀ ਸਾਥ ਦਊਂਗੀ।
ਧੰਨਵਾਦ ਜੀ। ਇੱਕ ਸਾਡੇ ਸਵਾਲ ਪਿੰਡ ਪ੍ਰਤੀ ਹੈ ਜੀ, ਇਹ ਕਿਸਾਨੀ ਅੰਦੋਲਨ ਪ੍ਰਤੀ ਸੀ। ਸਾਡੇ ਪਿੰਡ ਪੁਲ ਨਹੀਂ ਬਣਿਆ। ਆਹ ਤੁਸੀਂ ਦੇਖੋ ਵੀ ਰੋਣ ਆਉਂਦਾ, ਜਿਹੜੀਆਂ ਤਸਵੀਰਾਂ ਅਸੀਂ ਦੇਖਦੇ ਆ ਨਾ, ਆਹ ਔਰਤਾਂ ਦੋ ਇਹਨਾਂ ਦੀਆਂ ਜਿਹੜੀਆਂ ਪੱਲੀਆਂ ਦੇ ਵਿੱਚ ਬੱਸ ਡਿੱਗਦਿਆਂ ਦੀ ਮੌਤ ਹੋ ਗਈ। ਉਹ ਬੱਚੀ ਦੇਖੋ, ਕਿੰਨਾ ਸਾਡੇ ਪਿੰਡ 'ਚ ਨੁਕਸਾਨ ਹੋਇਆ। ਤੇ ਸਾਡਾ ਜਿਹੜੀ ਪੁਲ ਦੀ ਮੰਗ ਆ ਸਾਡੀ, ਅਸੀਂ ਮੁੱਖ ਮੰਤਰੀ ਆਪਣੇ ਚੰਨੀ ਸਾਹਿਬ ਵੀ ਰਹੇ, ਅਸੀਂ ਉਹਨਾਂ ਤੱਕ ਵੀ ਪਹੁੰਚ ਕੀਤੀ ਆ। ਸਾਡੀ ਜਿਹੜੀ ਇਹ ਮੰਗ ਆ, ਸਾਡੇ ਐਮਪੀ ਮੁਹੰਮਦ ਸੰਦੀਪ ਹੈਗੇ, ਉਹਨਾਂ ਤੱਕ ਵੀ ਪਹੁੰਚ ਕੀਤੀ ਆ। ਅਸੀਂ ਜਿਉਂ ਦੀ ਤਿਉਂ ਹੀ ਰੁਲ ਰਹੇ ਆ, ਇਹਦੇ ਬਾਰੇ ਸਾਡਾ ਹੱਲ ਹੋਊਗਾ?
ਕੇ ਆਈ ਹਾਂ। ਉਸ ਦਿਨ ਵੀ ਮੈਨੂੰ ਵੀਰ ਮਿਲੇ ਸੀਗੇ ਔਰ ਉਹਨਾਂ ਨੇ ਮੇਰੀਆਂ ਸਾਰੀਆਂ ਗੱਲਾਂ ਵੀ ਰਿਕਾਰਡ ਕੀਤੀਆਂ। ਮੈਂ ਪੂਰੀ ਕੋਸ਼ਿਸ਼ ਕਰੂੰਗੀ ਕਿ ਜਿਹੜੇ ਇਹ ਪਰਿਵਾਰਾਂ ਦੇ ਜੀ ਗਏ ਆ, ਇਹ ਮੁੜ ਕੇ ਤਾਂ ਆਉਣੇ ਨਹੀਂ ਗੇ। ਔਰ ਇਹਨਾਂ ਨੇ ਜਿਹੜੀ ਇਹ ਪੁਲ ਦੀ ਸਮੱਸਿਆ, ਇਹ ਮੈਂ ਹੱਲ ਕਰਾਉਣ ਦੀ ਕੋਸ਼ਿਸ਼।
ਇੱਕ ਸਾਡਾ ਸਵਾਲ ਇਹ ਹੈ ਜੀ, ਅਸੀਂ ਇਹ ਪੁਲ ਬਣਾਉਣ ਵਾਸਤੇ ਸੜਕ ਤੇ ਜਿਹੜੀ ਇਹ ਨੈਸ਼ਨਲ ਹਾਈਵੇ ਤੇ ਅਸੀਂ 8 ਮਹੀਨੇ ਸਾਡੀਆਂ ਮਾਵਾਂ ਭੈਣਾਂ ਬੈਠੀਆਂ ਰਹੀਆਂ। ਤੁਸੀਂ ਉਹ ਉਸ ਧਰਨੇ ਚ ਦੌਰਾਨ 8 ਮਹੀਨਿਆਂ 'ਚ ਤੁਸੀਂ ਉਹਨਾਂ ਨੂੰ ਕਿੰਨੇ ਵਾਰੀ ਮਿਲੇ?
ਬੀਬੀਆਂ ਭੈਣਾਂ ਦਾ ਮੈਨੂੰ ਪਤਾ ਤਾਂ ਸੀਗਾ ਵੀ ਧਰਨਾ ਚੱਲਦਾ ਪਿਆ, ਪਰ ਬੀਬੀਆਂ ਭੈਣਾਂ, ਕਿਉਂਕਿ ਮੈਂ ਉਦੋਂ ਆਪਣੇ ਅਸੀਂ ਇਲੈਕਸ਼ਨ ਲੜਦੇ ਸੀਗੇ, ਉਦੋਂ ਅਸੀਂ ਉੱਧਰ ਸੀਗੇ ਆਪਣੇ ਜਗਰਾਉਂ 'ਚ, ਉਦੋਂ ਮੇਰੇ ਤੋਂ ਆਇਆ ਨਹੀਂ ਗਿਆ, ਪਰ ਮੈਨੂੰ ਇਸ ਮੁੱਦੇ ਦਾ ਪੂਰੀ ਜਾਣਕਾਰੀ ਹੈ ਕਿ ਬੀਬੀਆਂ ਭੈਣਾਂ ਨੇ ਉਦੋਂ ਬਹੁਤ ਕੋਸ਼ਿਸ਼ ਕੀਤੀ ਸੀਗੀ। ਪਰ ਦੇਖੋ ਜੀ, ਬਿਲਾਸਪੁਰ ਔਰ ਮਾਛੀਕੇ, ਦੇਖੋ ਮੌਜੂਦਾ ਐਮਐਲਏ ਆ, ਲੋਕਾਂ ਨੇ ਬੈਠੇ ਨੂੰ ਘਰੇ ਬਣਾਇਆ ਦੋ ਵਾਰੀ। ਜੇ ਬੰਦਾ 2 ਸਾਲਾਂ 'ਚ ਨਹੀਂ ਕੁਛ ਕਰ ਦੋ ਟਰਮਾਂ 'ਚ ਨਹੀਂ ਕੁਛ ਕਰ ਪਾਇਆ, ਫਿਰ ਉਹਨੂੰ ਐਮਐਲਏ ਬਣਾਉਣ ਦਾ ਕੀ ਫਾਇਦਾ? ਮੈਨੂੰ ਤੁਸੀਂ ਮੌਕਾ ਦਿੰਦੇ, ਮੈਂ ਪੂਰੀ ਕੋਸ਼ਿਸ਼ ਕਰੂੰਗੀ। ਮੈਂ ਤੁਹਾਡੀ ਇਹ ਜਿਹੜੀ ਮੰਗ ਹੈ, ਇਹਨੂੰ ਪਹਿਲ ਦੇ ਆਧਾਰ ਤੇ ਰੱਖ।
ਦੋ ਕੁ ਸਵਾਲ ਸਾਡੇ ਹੋਰ ਹੈ ਜੀ। ਸਾਡੇ ਪਿੰਡ 'ਚ ਪੁਲ ਨਾ ਹੋਣ ਕਰਕੇ ਸਾਡੇ ਬਹੁਤ ਮੌਤਾਂ ਹੋਈਆਂ, ਤੁਹਾਨੂੰ ਦਿਖਾਤਾ। ਸਾਡੇ ਐਕਸੀਡੈਂਟ ਨਾਲ ਬੰਦੇ ਜਿਹੜੇ ਹੈਗੇ ਘਰਾਂ 'ਚ ਬਹੁਤ ਪਏ ਆ। ਕੀ ਤੁਸੀਂ ਕਿਸੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਹੋ?
ਹਾਂਜੀ, ਇੱਥੇ ਜਿਹੜੇ ਉਦੋਂ ਐਕਸੀਡੈਂਟ ਹੋਏ ਆ, ਸਾਹੋਕੇ ਸਾਹਿਬ ਤਾਂ 22 ਸਾਲ ਤੋਂ ਉਹਨਾਂ ਨੇ ਕੋਈ ਇਹੋ ਜਿਹਾ ਪਰਿਵਾਰ ਹੀ ਨਹੀਂ ਛੱਡਿਆ ਹੋਣਾ ਜਿੱਥੇ ਉਹ ਦੁੱਖ ਦੇ ਸੁੱਖ ਦੇ ਨਹੀਂ ਗਏ, ਔਰ ਸਾਡਾ ਉਹਨਾਂ ਨਾਲ ਪੂਰਾ ਸਹਿਯੋਗ ਹੈ ਔਰ ਉਹਨਾਂ ਦੇ ਜਿਹੜੇ ਜੀ ਗਏ ਆ, ਉਹਨਾਂ ਵਾਸਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ।
ਚਲੋ, ਸਾਡਾ ਇਹਦਾ ਸਵਾਲ ਮੋੜਵਾਂ ਹੈਗਾ ਵੀ ਇਹਨਾਂ ਪਰਿਵਾਰਾਂ ਚੋਂ ਨਾ ਸਾਹੋਕੇ ਸਾਹਿਬ ਆਏ ਆ ਤੇ ਨਾ ਹੀ ਤੁਸੀਂ ਆਏ ਹੋ। ਇਹ ਸਾਨੂੰ ਵਿਸ਼ਵਾਸ ਹੈਗਾ, ਅਸੀਂ ਇਹਨਾਂ ਪਰਿਵਾਰਾਂ 'ਚ ਹੈਗੀ ਹੈ।
ਆਉਂਦੇ ਰਹੇ ਆ ਜੀ।
ਨਹੀਂ, ਚਲੋ ਕੋਈ ਗੱਲ ਨਹੀਂ।
ਆਉਂਦੇ ਰਹੇ ਆ, ਅਸੀਂ ਤਾਂ ਕਿਸੇ ਦਾ ਛੱਡਿਆ ਹੀ ਨਹੀਂ।
ਉਹ ਤੋਂ ਅਗਲੀ ਗੱਲ। ਚਲੋ ਜੀ, ਸੱਤ ਵਚਨ ਜੀ। ਇੱਕ ਦੋ ਹੀ ਸਵਾਲ ਹੈਗੇ ਜੀ ਆਪਣੇ। ਇੱਕ ਸਾਡੇ ਜਿਹੜੀ ਹੈਗੀ ਆ ਮਨਰੇਗਾ ਮਜ਼ਦੂਰਾਂ ਨੂੰ, ਅੱਜ ਇੱਥੇ ਆਪਾਂ ਖੜੇ ਆ, 2019-20 ਚ ਉਹਨਾਂ ਨੇ ਛੱਪੜ ਸਾਫ਼ ਕੀਤਾ ਸੀ। ਸਾਡੇ ਉਹ ਮਜ਼ਦੂਰਾਂ ਨੂੰ ਅੱਜ ਤਾਈਂ ਪੈਸੇ ਨਹੀਂ ਮਿਲੇ। ਉਹਨਾਂ ਨੂੰ ਇਹ ਕਿਹਾ ਜਾਂਦਾ ਵੀ ਇਹ ਰਜਿਸਟਰ ਤੇ ਸਿਆਹੀ ਡੁੱਲ੍ਹ ਗਈ, ਇਹ ਰਜਿਸਟਰ ਗੁਆਚ ਗਿਆ। ਕੀ ਜੇ ਤੁਸੀਂ ਆਉਂਦੇ ਹੋ ਤੇ ਉਹ ਮਜ਼ਦੂਰਾਂ ਦੇ ਜਿਹੜੇ ਪੈਸੇ ਆ ਦਵਾ ਸਕਦੇ ਹੋ?
ਐਕਚੁਅਲੀ ਜਦੋਂ ਆਪਣੇ ਕੋਲੇ ਉਹ ਹਾਜ਼ਰੀ ਹੈ ਨਹੀਂ ਨਾ, ਉਹ ਹੁਣ ਜਿਹੜੇ ਉਹ ਮੰਗਦੇ ਆ ਪੇਪਰ ਵੀ ਹਾਜ਼ਰੀ ਰਜਿਸਟਰ ਲਿਆਓ। ਹੁਣ ਇਹ ਤਾਂ ਜਿਹੜਾ ਉਸ ਟਾਈਮ ਤੇ ਬੰਦਾ ਕੰਮ ਕਰਵਾਉਂਦਾ ਸੀ ਜਾਂ ਜਿਹੜਾ ਹਾਜ਼ਰੀਆਂ ਲਾਉਂਦਾ ਸੀ, ਇਹ ਉਹਦੀ ਮਿਸਟੇਕ ਹੈ ਵੀ ਉਹਨੇ ਇਹੋ ਜਿਹੀ ਗਲਤੀ ਕਿਉਂ ਕੀਤੀ। ਔਰ ਸਾਡੇ ਜਿਹੜੇ ਗਰੀਬਾਂ ਨੇ ਕੰਮ ਕੀਤਾ ਮਨਰੇਗਾ ਵਾਲਿਆਂ ਨੇ, ਉਹਨੇ ਇਹ ਘਟਨਾ ਕਿਉਂ ਇੱਥੇ ਸਾਹਮਣੇ ਆਈ ਅੱਜ? ਉਹਨੇ ਉਦੋਂ ਲੋਕਾਂ ਨੇ ਮੁੱਦਾ ਕਿਉਂ ਨਹੀਂ ਉਠਾਇਆ? ਉੱਥੇ ਦਫ਼ਤਰ ਕਿਉਂ ਨਹੀਂ ਗਏ ਜ਼ਿਲ੍ਹਾ ਪ੍ਰੀਸ਼ਦ?
ਨਹੀਂ ਉਠਾਇਆ ਜੀ ਮੁੱਦਾ। ਉਹਨਾਂ ਨੂੰ ਇਸ ਤਰ੍ਹਾਂ ਹੁੰਦਾ ਵੀ ਤੁਹਾਡੇ ਕਾਰਡ ਕੱਟੇ ਜਾਣਗੇ। ਬਥੇਰੇ ਵਾਰੀ ਗਏ ਆ ਜੀ, ਹੁਣ ਵੀ ਉਹ ਜਾ ਰਹੇ ਆ, ਜਾਣ ਲਈ ਤਿਆਰ ਆ। ਇੱਕ ਸਾਡੇ ਜਿਹੜਾ ਵਾਟਰ ਬਾਕਸ ਦਾ ਪਾਣੀ ਮਜ਼ਦੂਰਾਂ ਦਾ, ਉਹ ਨਹੀਂ ਚਾਲੂ ਹੈ ਸੜਕ ਦੇ ਪੈਂਦੇ ਪਾਸੇ, ਇਹ ਵੀ ਸਾਡੀ ਮੰਗ ਆ। ਤੇ ਲਾਸਟ ਹੀ ਦੋ ਸਵਾਲ ਆ। ਸਾਡੇ ਪਿੰਡ ਦੇ ਵਿੱਚ ਸੜਕ ਲੰਘਣ ਦੇ ਦੌਰਾਨ ਆ ਜਿਹੜਾ ਲੰਘਿਆ ਜੀ, ਇੱਥੇ ਕਰੋੜਾਂ ਰੁਪਈਆਂ ਦਾ ਘਪਲਾ ਹੋਇਆ, ਜਿਹਦੇ ਘਪਲੇ ਦੇ ਸੰਬੰਧ ਚ ਆ ਗੱਡੀ ਚੋਂ ਕੱਢਿਓ ਸਾਰਾ ਕੁਛ।
ਨਹੀਂ, ਉਹ ਕੋਈ ਨਾ, ਬਾਅਦ ਚ ਆਪਾਂ ਸਾਰੇ
ਜਿਹਦੇ ਘਪਲੇ ਦੇ ਸੰਬੰਧ ਚ ਅਸੀਂ ਸਾਰੇ ਡਾਕੂਮੈਂਟ ਆਪਣੇ ਪੰਚਾਇਤ ਮੰਤਰੀ ਸੀਗੇ ਕੁਲਦੀਪ ਧਾਲੀਵਾਲ, ਅਸੀਂ ਉਹਨਾਂ ਨਾਲ ਵੀ ਮੀਟਿੰਗ ਲਾਈ। ਅਸੀਂ ਸੀਐਮ ਧਾਲੀ ਸਾਹਿਬ ਨੂੰ ਬਾਈ ਹੈਂਡ ਜਾ ਕੇ ਉਹ ਸਾਰੀ ਫਾਈਲ ਦਿੱਤੀ, ਉਹਨਾਂ ਨਾਲ ਵੀ ਅਸੀਂ ਮੀਟਿੰਗ ਲਾਈ। ਉਸ ਤੋਂ ਬਾਅਦ ਜਿਹੜੀ ਸਾਡੀ ਉਹ ਇਨਕੁਆਰੀ ਹੈਗੀ, ਅਸੀਂ ਉਹ ਤੇ ਆਰਟੀਆਈ ਵੀ ਪਾਈ, ਪਰ ਜਿਹੜੀ ਉਹ ਸਾਡੀ ਹੈਗੀ ਆ ਉਹ ਏਡੀਸੀ ਦਫ਼ਤਰ ਮੋਗਾ ਉਹ ਪੜਤਾਲ ਨੱਪੀ ਬੈਠੇ ਆ। ਕੀ ਸਾਨੂੰ ਵਿਸ਼ਵਾਸ ਹੋ ਸਕਦਾ ਵੀ ਜੇ ਤੁਸੀਂ ਜਿੱਤਦੇ ਹੋ ਤਾਂ ਸਾਡੇ ਪਿੰਡ ਜਿਹੜਾ ਘਪਲਾ ਹੋਇਆ, ਜਿਹੜੇ ਬਣਦੇ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ?
ਜ਼ਰੂਰ ਜ਼ਰੂਰ ਦਵਾਵਾਂਗੇ। ਅਸੀਂ ਉੱਥੇ ਕੋਸ਼ਿਸ਼ ਵੀ ਕਰਾਂਗੇ ਵੀ ਜਿਹੜੀ ਫਾਈਲ ਹੈ ਉਹ ਕਿਉਂ ਦੱਬੀ ਗਈ ਹੈ ਔਰ ਕੀ ਕਾਰਨ ਹੈ।
ਜੇ ਤੁਹਾਡੀ ਸਰਕਾਰ ਆਉਂਦੀ ਹੈ, ਚਲੋ ਨਸ਼ੇ ਤੇ ਆਪਣੀ ਗੱਲ ਹੋ ਗਈ, ਤੇ ਸਾਡਾ ਲਾਸਟ ਸਵਾਲ ਹੈ ਜੀ, ਤੁਸੀਂ ਸਾਡੇ ਵਿੱਚ ਖੜੇ ਹੋ, ਸਾਡੇ ਨਾਲ ਸਵਾਲ ਜਵਾਬ ਕੀਤੇ ਆ, ਸਾਡਾ ਸਵਾਲ ਜਵਾਬ ਕਰਨ ਦਾ ਤਰੀਕਾ ਸਹੀ ਹੈ ਜਾਂ ਗਲਤ ਆ? ਉਸ ਤੋਂ ਬਾਅਦ ਤੁਹਾਨੂੰ ਸਾਡੇ ਵਿੱਚੋਂ ਕਿਸਾਨ ਮਜ਼ਦੂਰ ਨਜ਼ਰ ਆ ਰਹੇ ਆ ਜਾਂ ਹੁੱਲੜਬਾਜ਼ ਨਜ਼ਰ ਆ ਰਹੇ, ਇਹ ਤੇ 2 ਮਿੰਟ ਲਈ ਤੁਸੀਂ ਜ਼ਰੂਰ ਸਾਨੂੰ ਦੱਸੋ, ਕਿਉਂਕਿ ਸਾਡੇ ਵੀ ਲੋਕਾਂ ਨੂੰ ਪਤਾ ਲੱਗੇ ਵੀ ਅਸੀਂ ਹੁੱਲੜਬਾਜ਼ ਆ ਜਾਂ ਅਸੀਂ ਲੋਕਾਂ ਦੇ ਹੱਕਾਂ ਲਈ ਲੜਦੇ ਆ। ਪਲੀਜ਼ ਇਹ ਤੇ 2 ਮਿੰਟ।
ਪਤਾ ਕੀ ਹੈ, ਜਦੋਂ ਆਪਾਂ ਐਜ਼ ਏ ਇਨਸਾਨੀਅਤ ਦੇ ਨਾਤੇ ਇੱਕ ਦੂਜੇ ਨੂੰ ਮਿਲਦੇ ਆ ਨਾ, ਉਹਦੇ 'ਚ ਸਾਡੀ ਰਿਸਪੈਕਟ ਵੱਧ ਜਾਂਦੀ ਹੈ। ਮੈਂ 5 ਸਾਲ ਚੇਅਰਪਰਸਨ ਰਹੀ ਹਾਂ ਔਰ ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਦੀ ਰਹੀ ਹਾਂ। ਜਿਹਨੂੰ ਮਰਜ਼ੀ ਪੁੱਛ ਲਿਓ ਤੁਸੀਂ ਮੋਗੇ ਜ਼ਿਲ੍ਹੇ 'ਚ ਜਾ ਕੇ। ਪਰ ਮੈਂ ਕਦੇ ਐ ਨਹੀਂ ਸੀ ਦੇਖਿਆ ਵੀ ਕਿਹੜੀ ਪਾਰਟੀ 'ਚ ਹੈ। ਮੈਂ ਦੇਖਦੀ ਸੀ ਵੀ ਇਨਸਾਨ ਹੈ, ਮੇਰੇ ਕੋਲ ਆਇਆ ਔਰ ਮੇਰੀ ਜਿਹੜਾ ਪਹਿਲਾ ਕੰਮ ਹੈ, ਮੈਂ ਇਹਦਾ ਕੰਮ ਪੁੱਛਣਾ ਵੀ ਤੁਹਾਨੂੰ ਕੀ ਕੰਮ ਹੈ। ਔਰ ਮੇਰੇ ਨਾਲ ਜਿਹੜਾ ਪੀਏ ਸੀ ਘੋਲੀਏ ਤੋਂ, ਉਹਨੂੰ ਅੱਜ ਵੀ ਪੁੱਛ ਲਿਓ ਵੀ ਅਸੀਂ ਉਹਨੂੰ ਵਾਪਸ ਕਾਲ ਕਰਦੇ ਹੁੰਦੇ ਸੀ ਬੰਦੇ ਨੂੰ ਕੰਮ ਕਰਕੇ। ਅਸੀਂ ਉਹਨੂੰ ਕਹਿੰਦੇ ਸੀ ਵੀ ਬੈਠਣਾ ਨਹੀਂਗਾ, ਕੰਮ ਦੱਸ ਜਾ ਔਰ ਤੈਨੂੰ ਪਿੱਛੇ ਕਾਲ ਆ ਜੂਗੀ। ਔਰ ਇਹ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ ਨਾ 11 ਤਰੀਕ ਨੂੰ, ਐਮਐਲਏ ਨੇ ਜਿਹੜਾ ਜੋ ਹੁੱਲੜਬਾਜ਼ ਕਿਹਾ, ਹੁੱਲੜਬਾਜ਼ ਤਾਂ ਇਹ ਲੋਕ ਹੈ। ਇਹਨਾਂ ਨੂੰ ਮੈਂ ਖੁਦ ਦੇਖਿਆ, ਸਾਡੇ ਨੌਜਵਾਨ ਬੱਚਿਆਂ ਨੂੰ ਹੁੱਲੜਬਾਜ਼ੀ ਕਰਾਉਂਦੇ ਰਹੇ ਇਹ, ਜਿਹੜੀਆਂ ਇਹਨਾਂ ਨੇ ਚੋਣਾਂ ਜਿੱਤੀਆਂ ਵਾ ਆ, ਜਿਹੜੇ ਇਹ ਅੱਜ ਸੱਤਾ ਭੋਗ ਰਹੇ ਆ, ਇਹ ਵਿਹਲੇ ਬੈਠੇ ਲੋਕ ਜਿਨ੍ਹਾਂ ਕੋਲੇ ਅੱਜ ਮੈਂ ਕਹਿੰਦੀ ਤੁਸੀਂ ਮੈਂਬਰ ਪੰਚਾਇਤ ਖੜਾ ਦੋ ਨਾ, ਇਹ ਇਸ ਦੇ ਕਾਬਿਲ ਨਹੀਂ। ਇਹ ਮੁੱਖ ਮੰਤਰੀ ਬਣਾਤਾ, ਇਹ ਸਾਡੇ ਲੋਕਾਂ ਨੇ ਉਦੋਂ ਗਲਤੀ ਕੀਤੀ ਹੈ ਔਰ ਅੱਜ ਅਸੀਂ ਉਹਦਾ ਖਮਿਆਜਾ ਭੁਗਤ ਰਹੇ ਹਾਂ। ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿ ਇਹਨਾਂ ਲੋਕਾਂ ਨੂੰ ਪਰਮਾਤਮਾ ਸੁਮੱਤ ਬਖਸ਼ੇ।
ਇੱਕ ਮਿੰਟ, ਤੁਸੀਂ ਕਲੀਅਰ ਨਹੀਂ ਕਰਿਆ ਜੀ। ਅਸੀਂ ਕਿਸਾਨ ਮਜ਼ਦੂਰ ਦਿਸ ਰਹੇ ਆ ਜਿਹੜਾ ਸਾਡਾ ਸਵਾਲ ਜਵਾਬ ਕਰਨ ਦਾ ਤਰੀਕਾ ਉਹ ਸਹੀ ਆ?
ਬਹੁਤ ਵਧੀਆ ਵੀਰ ਜੀ, ਕੋਈ ਮੈਂ ਇਹਦੇ 'ਚ ਕੋਈ ਨਹੀਂ ਉਹ ਦੋ ਰਾਏ, ਤੁਸੀਂ ਬਹੁਤ ਵਧੀਆ ਹਰ ਇੱਕ ਨੂੰ ਗੱਲਬਾਤ ਕਰਦੇ ਆ। ਇਹੋ ਜਿਹੀ ਜਿਹੜੀ ਗੱਲਬਾਤ ਹੈ ਸਾਡੀ, ਇਹ ਅਸੀਂ ਅੱਗੇ ਵੀ ਲੋਕਾਂ 'ਚ ਪਹੁੰਚਾਵਾਂਗੇ ਵੀ ਇਹ ਸਾਡੇ ਭਰਾ ਹੈ, ਸਾਡੇ ਮਾਈ ਬਾਪ ਹੈ, ਸਾਡਾ ਅੰਨਦਾਤਾ ਹੈ, ਜਿਹੜੇ ਲੋਕਾਂ ਨੂੰ ਆਪਣੀਆਂ ਮੁਸ਼ਕਲਾਂ ਦੱਸਦੇ ਆ। ਤੁਸੀਂ ਦੇਖੋ, ਆਪਦੇ ਕੰਮਕਾਜ ਛੱਡ ਕੇ ਇੱਥੇ ਖੜੇ ਆ। ਇਹ ਲੋਕ ਸੇਵਾ ਹੈ।
ਅਸੀਂ 12:30 ਦੇ ਖੜੇ ਆ ਜੀ।
ਇਹ ਲੋਕ ਸੇਵਾ ਹੈ ਇਹ।
ਅਸੀਂ ਜਦੋਂ ਸਾਨੂੰ ਮਿਲੇ ਸੀ, ਅਸੀਂ ਉਹ ਤੋਂ ਬਾਅਦ ਤੁਹਾਡੇ ਸਾਰੇ ਪਿੰਡਾਂ 'ਚ ਬੋਲਦੇ ਹਾਂ।
ਅਸੀਂ ਸਾਰਾ ਪ੍ਰਚਾਰ ਅੱਜ ਵੀ।
ਹਰੇਕ ਪਿੰਡ 'ਚ ਚਾਹੁੰਦੇ ਆ ਤੇ ਗਾਂਹ ਵੀ ਬੋਲਦੇ ਜਾਣਾ।
ਇਹ ਅੱਜ ਨਹੀਂ, ਇਹ ਅਸੀਂ ਉਦੋਂ ਤੋਂ ਕਰ ਰਹੇ ਹਾਂ, ਜਿੱਦੇ ਤੋਂ ਇਹ ਚੀਜ਼ ਹੋਈ ਆ, ਮੈਂ ਉਦੇ ਤੋਂ ਲੱਗੀ ਹੋਈ ਹਾਂ ਵੀਰੇ।
17 ਜਿਹੜਾ ਮਰਜ਼ੀ ਨਾਲ
ਠੀਕ ਹੈ ਜੀ, ਧੰਨਵਾਦ।
ਮੈਂ ਤੁਹਾਡੇ, ਤੁਸੀਂ ਪੂਰੇ ਪੰਜਾਬ 'ਚ ਇਹ ਚੀਜ਼ ਹੈ ਨਾ ਜਿਹੜੀ ਪੂਰੇ ਪੰਜਾਬ 'ਚ ਭੇਜੋ ਵੀ ਇੱਥੇ ਸਾਡੇ ਹਲਕਾ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ 'ਚ ਇਹੋ ਜਿਹੀ ਘਟਨਾ ਵਾਪਰੀ ਹੈ। ਸਾਨੂੰ ਇਹੋ ਜਿਹੀ ਭੱਦੀ ਸ਼ਬਦਾਵਲੀ ਜੀ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਗਾ, ਮੁੱਖ ਮੰਤਰੀ ਨੂੰ ਨਹੀਂ ਪਤਾ, ਮਜ਼ਾਕ ਕਰੀ ਜਾਂਦਾ ਲੋਕਾਂ ਨੂੰ ਸਟੇਜ ਤੇ ਖੜ ਕੇ। ਪਹਿਲਾਂ ਪਾਣੀ ਪੀ ਲੈਂਦਾ, ਫਿਰ ਜੂਠਾ ਪਾਣੀ ਦਸਤਾਰ ਤੇ ਪਾ ਲੈਂਦਾ। ਇਹ ਕਿਹੋ ਜਿਹਾ ਮੁੱਖ ਮੰਤਰੀ ਜਿਹਨੇ ਸਾਡੇ ਅੱਜ ਆ ਰੋਲ ਤੇ, ਭਰਾ ਮੇਰੇ, ਸਾਡੇ ਬਜ਼ੁਰਗ ਰੋਲ ਤੇ।
ਸਾਡਾ ਲਾਸਟ ਸਵਾਲ ਹੈ ਜੀ ਇੱਕ, ਸਾਡੀ ਜਿਹੜੀ ਬਾਰਡਰਾਂ ਤੇ ਮੰਗ ਹੈਗੀ ਆ, ਸਾਡੇ ਖੇਤ ਜਿਹੜੇ ਮਨਰੇਗਾ ਮਜ਼ਦੂਰ ਆ, 200 ਦਿਨ ਪੱਕਾ ਉਹਨਾਂ ਨੂੰ ਕੰਮ ਮਿਲੇ ਤੇ 700 ਰੁਪਏ ਦਿਹਾੜੀ ਮਿਲੇ, ਤੁਹਾਡੀ ਸਰਕਾਰ ਆਉਣ ਤੇ ਹੋ ਜਾਊਗਾ?
ਸਾਡੇ ਦੀ ਗਾਰੰਟੀ ਦਿੱਤੀ ਹੈ ਰਾਹੁਲ ਗਾਂਧੀ ਮੈਂ ਤਾਂ ਚਾਹੁੰਦੀ।
ਗਾਰੰਟੀ ਦਿੱਤੀ ਹੈ, ਲੈ ਲਓ, ਪੜ੍ਹ ਲਓ।